ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ। ਇਸੇ ਦੇ ਚਲਦਿਆਂ punjab ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ punjab ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
Punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ। ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਕਰਨਲ ਸਾਹਿਬ, ਤੁਸੀਂ ਕਾਰਗਿਲ ਜੰਗ ਦੇ ਵਿੱਚ ਤੁਹਾਡੀ ਸ਼ਮੂਲੀਅਤ ਰਹੀ ਹੈ, ਤੁਸੀਂ ਉੱਥੇ ਮੌਜੂਦ ਸੀਗੇ ਜੰਗ ਦੇ ਮੈਦਾਨ 'ਚ। 25 ਸਾਲ ਪੂਰੇ ਹੋ ਰਹੇ ਨੇ, ਸੋ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਸੀ, ਤੁਹਾਡੀ ਡਿਊਟੀ ਕਿੱਥੇ ਸੀ, ਕਿੱਦਾਂ ਦੇ ਹਾਲਾਤ ਸੀ, ਕਿੰਨਾ ਔਖਾ ਸੀ ਦੁਸ਼ਮਣ ਨੂੰ ਮਾਤ ਦੇਣੀ, ਉਹਦੇ ਹਾਲਾਤਾਂ ਬਾਰੇ ਆਪਣੇ ਤਜਰਬੇ ਪਲੀਜ਼ ਸਰ ਦੱਸੋ।
ਕਾਰਗਿਲ ਦੀ ਜੰਗ ਇੱਕ ਡਿਫਰੈਂਟ ਤਰ੍ਹਾਂ ਦੀ ਜੰਗ ਸੀ, ਕਿਉਂਕਿ ਇਹ ਇੱਕ ਕਨਵੈਨਸ਼ਨਲ ਜੰਗ ਨਹੀਂ ਸੀ। ਇੱਥੇ ਇੱਕ ਤਰ੍ਹਾਂ ਨਾਲ ਕੁਝ ਰਿਸਟ੍ਰਿਕਸ਼ਨਾਂ ਵੀ ਸੀ ਅਤੇ ਦੁਸ਼ਮਣ ਵੀ ਜਿਹੜਾ ਸਿਰਫ ਦੁਸ਼ਮਣ ਨਹੀਂ ਸੀ, ਉਹ ਹੋਰ ਆਪਦੇ ਵਰਦੀ 'ਚ ਹੋਰ ਭੇਸ 'ਚ ਸੀ ਅਤੇ ਜਿੱਥੇ ਹਰੇਕ ਚੀਜ਼ ਨੂੰ ਸੋਚ ਕੇ ਚੱਲਣਾ ਪੈਂਦਾ ਸੀ। ਉਹਨਾਂ ਦੀ ਆਰਮੀ ਸਿਵਲੀਅਨ ਦੇ ਭੇਸ 'ਚ ਲੜਾਈ ਲੜ ਰਹੀ ਸੀ ਔਰ ਸਾਡੇ ਕੋਲੇ ਜਿਹੜੀਆਂ ਰਿਸਟ੍ਰਿਕਸ਼ਨਾਂ ਸੀ, ਸਭ ਤੋਂ ਵੱਡੀ ਇਹ ਸੀ ਵੀ LOC ਤੋਂ ਅਸੀਂ ਪਾਰ ਨਹੀਂ ਜਾ ਸਕਦੇ ਸੀ, ਏਅਰ ਫੋਰਸ ਅਸੀਂ ਖੁੱਲ੍ਹ ਕੇ ਇਸਤੇਮਾਲ ਨਹੀਂ ਕਰ ਸਕਦੇ ਸੀ ਅਤੇ ਵੱਡੇ ਵੈਪਨ ਵੀ ਜੇ ਉੱਥੇ ਲਿਜਾ ਕੇ ਜਾਣੇ ਮੁਸ਼ਕਲ ਸੀ। ਰੋਡ ਇੱਕੋ ਹੀ ਰੋਡ ਸੀ, ਉਹ ਤੰਗ ਸੀ। ਖੈਰ, ਜਿੰਨੀ ਇਹ ਜ਼ਿਆਦਾ ਬਦਨਾਮੀ ਅਸੀਂ ਬੋਫਰਸ ਦੀ ਪਹਿਲਾਂ ਪੋਲੀਟੀਕਲ ਮੀਡੀਆ 'ਚ ਕੀਤੀ ਸੀ, ਸਾਡੇ ਵਾਸਤੇ ਬੋਫਰਸ ਇੱਕ ਬਹੁਤ ਵੱਡੀ ਐਸੈਟ ਜਿਹੜੀ ਕਾਰਗਿਲ ਸੀ। ਬੋਫਰਸ ਗੰਨਾਂ ਕਰਕੇ ਕਾਰਗਿਲ ਦੀ ਜਿੱਤ ਸਾਨੂੰ ਬਹੁਤ ਸਹੂਲਤ ਹੋਈ ਹੈ, ਇਹ ਗੱਲ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਬਹੁਤ ਵਧੀਆ ਰੇਂਜ ਮਿਲ ਰਹੀ ਸੀ ਅਤੇ ਬਹੁਤ ਵਧੀਆ ਉਹਦੀ ਪਰਫੋਰਮੈਂਸ ਸੀ ਉੱਥੇ।
ਬਾਕੀ ਜਿਹੜੀ ਆਪਰੇਸ਼ਨ ਸੀ, ਬਹੁਤ ਡਿਫੀਕਲਟ ਸੀ। ਸਾਡੇ ਯੰਗਸਟਰ, ਸਾਡੀਆਂ ਯੂਨਿਟਾਂ, ਉਹਨਾਂ ਨੇ ਬੜੇ ਜੋਸ਼ ਨਾਲ ਕੰਮ ਕੀਤਾ, ਕਿਉਂਕਿ ਟਾਈਮ ਘੱਟ ਸੀ ਔਰ ਪ੍ਰੈਸ਼ਰ ਬਹੁਤ ਸੀ ਵੀ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ, ਕਿਉਂਕਿ ਦੁਸ਼ਮਣ ਹਾਈਟ 'ਤੇ ਬੈਠਾ ਸੀ ਔਰ ਉਸ ਹਾਈਟ 'ਤੇ ਇੰਨੇ ਆਲਟੀਟਿਊਡ 'ਤੇ ਆਪਰੇਸ਼ਨਸ ਕਰਨੇ ਕੋਈ ਸੌਖੇ ਨਹੀਂ ਸੀ। ਰੋਡ ਲਗਾਤਾਰ ਜਿੱਥੋਂ ਤੁਹਾਡਾ ਅਮਨੀਸ਼ਨ, ਗੱਡੀਆਂ, ਯੂਨਿਟਾਂ ਮੂਵ ਕਰਨੀਆਂ ਸੀ, ਉਹ 'ਤੇ ਲਗਾਤਾਰ ਬੰਬਬਾਰੀ ਕੀਤੀ ਜਾ ਰਹੀ ਸੀ, ਉਹ ਡਿਸਟਰਪਟ ਕੀਤਾ ਜਾਂਦਾ ਸੀ ਅਤੇ ਕੌਨਵਾਈਆਂ ਰਾਤ ਵਗੈਰਾ ਨੂੰ ਦੇਖ ਕੇ ਵਿੱਚ ਕੋਈ ਟਾਈਮ ਲੱਗਦਾ ਸੀ, ਜਦੋਂ ਉਹਨਾਂ ਦੀ ਆਰਟੀ ਘੱਟ ਸੀ ਉਦੋਂ ਲੈ ਕੇ ਜਾਂਦਾ ਸੀ ਅਤੇ ਕਾਫੀ ਮੁਸ਼ੱਕਤ ਦਾ।
Colonel ਸਾਹਿਬ, ਤੁਹਾਡੀ ਡਿਊਟੀ ਕਿੱਥੇ ਸੀਗੀ ਤੇ ਕੀ ਤੁਸੀਂ ਉੱਥੇ ਰੋਲ ਅਦਾ ਕਰ ਰਹੇ ਸੀ?
ਸਾਡੀ ਰੋਲ, ਮੈਂ ਇੰਜੀਨੀਅਰ ਸੀ ਅਤੇ ਉਸ ਵੇਲੇ ਮੈਂ ਬੰਬ ਡਿਸਪੋਜ਼ਲ ਯੂਨਿਟ ਹੀ ਕਮਾਂਡ ਕਰ ਰਿਹਾ ਸੀ ਅਤੇ ਸਾਡਾ ਕੰਮ ਇਹ ਸੀ ਵੀ ਅਸੀਂ ਜਿੰਨੇ ਵੀ ਬੰਬ ਜਿਹੜੇ ਐਕਸਪਲੋਡ ਨਹੀਂ ਹੋਏ ਅਤੇ ਉਹ ਸਾਡੇ ਆਪਰੇਸ਼ਨ ਨੂੰ ਹਿੰਡਰੈਂਸ ਕਰ ਰਹੇ ਨੇ, ਵਾਧਾ ਪਹੁੰਚਾ ਰਹੇ ਨੇ, ਜਿਵੇਂ ਕੋਈ ਰੋਡ 'ਤੇ ਅਨਐਕਸਪਲੋਡਡ ਪਿਆ ਅਤੇ ਅਸੀਂ ਉਹਨੂੰ ਫਟਾਫਟ ਕਲੀਅਰ ਕਰਨਾ। ਸਾਡੀਆਂ ਟੀਮਾਂ ਉਹ ਸਾਰੇ ਏਰੀਏ 'ਚ ਡਿਪਲੋਇਡ ਸੀ ਅਤੇ ਬੜੀਆਂ ਸਾਰੀਆਂ ਚੀਜ਼ਾਂ ਉੱਥੇ ਨਾਲ ਦੀ ਨਾਲ ਸੀ ਜਿਹੜੀਆਂ, ਕਿਉਂਕਿ ਆਪਰੇਸ਼ਨ ਲਗਾਤਾਰ 24 ਘੰਟੇ ਚੱਲ ਰਿਹਾ ਸੀ ਅਤੇ ਬੜਾ ਪ੍ਰੈਸ਼ਰ ਹੁੰਦਾ ਸੀ ਵੀ ਜੇ ਕਿਤੇ ਰੋਡ ਬਲੋਕ ਹੋ ਗਿਆ ਬੰਬਬਾਰੀ ਕਰਕੇ, ਇਹਨੂੰ ਫਟਾਫਟ ਕਲੀਅਰ ਕੀਤਾ ਜਾਵੇ। ਔਰ ਉਸ ਤੋਂ ਬਾਅਦ ਵੀ ਕਾਫੀ ਦੇਰ ਤੱਕ ਜਿਹੜੀ ਇਹ ਚੀਜ਼ ਸਾਨੂੰ ਇਹ ਕਰਨਾ ਪਿਆ।
Dhillon ਸਾਹਿਬ, ਬਹੁਤ ਸਾਰੇ ਸਾਡੇ ਜਵਾਨ ਵੀ ਸ਼ਹੀਦ ਹੋਏ, ਪਰਲੇ ਪਾਸੇ ਵੀ ਸ਼ਹੀਦ ਹੋਏ। ਸੋ ਲੱਗਦਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਸਾਡੇ ਬਹੁਤ ਸਾਰੇ ਜਵਾਨਾਂ ਦਾ ਨੁਕਸਾਨ ਵੀ ਹੋਇਆ, ਸ਼ਹੀਦ ਵੀ ਹੋਇਆ, ਸੋ ਤੁਹਾਡੇ ਵੀ ਕੋਈ ਸਾਥੀ ਸੀਗੇ ਜਿਹੜੇ ਉਹ ਇਸ ਜੰਗ ਦੇ ਦੌਰਾਨ ਤੁਹਾਡੇ ਤੋਂ ਵਿਛੜੇ, ਕੀ ਉਹਨਾਂ ਬਾਰੇ?
ਬਿਲਕੁਲ ਸੀ, ਬਹੁਤ ਸੀ ਜੀ। ਮੈਂ ਹੁਣ ਜੇ ਨੋਟੇਬਲ ਸੀ ਸਾਡੇ ਸਕੁਆਡਰਨ ਲੀਡਰ ਰਾਜੀਵ ਪੁੰਡੀਰ ਸੀ ਏਅਰ ਫੋਰਸ ਦੇ, ਜਿਹੜਾ ਮੀ 17 ਕ੍ਰੈਸ਼ ਹੋਇਆ, ਉਹ ਉਹਨੂੰ ਪਾਇਲਟ ਸੀ, ਉਹ ਉਡਾ ਰਹੇ ਸੀ ਉਹ, ਔਰ ਅਨਫੋਰਚੂਨੇਟਲੀ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਆਪਰੇਟ ਕੀਤਾ ਸੀ, ਇਸ ਕਰਕੇ ਉਹ ਲੀਡ ਕਰ ਰਹੇ ਸੀ ਆਪਰੇਸ਼ਨ, ਅਤੇ ਉਹਨਾਂ ਨੇ ਅੰਦਾਜ਼ਾ ਨਹੀਂ ਸੀ ਵੀ ਉਹਨਾਂ ਕੋਲੇ ਐਂਟੀ ਟੈਂਕ ਗਨਸ ਵੀ ਨੇ, ਕਿਉਂਕਿ ਅਸੀਂ ਸੋਚ ਰਹੇ ਸੀ ਸ਼ਾਇਦ ਲੋ ਲੈਵਲ ਦੀ ਵਾਰਫੇਅਰ ਹੈ, ਐਡੇ ਹਥਿਆਰ ਨਹੀਂ ਹੈ। ਉਹਨਾਂ ਕੋਲੇ ਐਂਟੀ ਟੈਂਕ ਗਨਸ ਵੀ ਅਤੇ ਐਂਟੀ ਏਅਰਕ੍ਰਾਫਟ ਗਨ ਵੀ ਉੱਥੇ ਉਹ ਰੱਖੀ ਬੈਠੇ ਸੀ ਅਤੇ ਨੁਕਸਾਨ ਹੋਇਆ। ਬਹੁਤ ਸਾਰੇ ਹੋਰ ਲੋਕ ਜੋ ਸ਼ਹੀਦ ਹੋਏ ਉੱਥੇ। ਅੱਜ ਵੀ ਜਦੋਂ ਫੋਟੋਆਂ ਦੇਖਦੇ ਹਾਂ ਤਾਂ ਲੱਗਦਾ ਵੀ 25 ਸਾਲ ਨਹੀਂ ਹੈ, ਕੱਲ੍ਹ ਦੀਆਂ ਗੱਲਾਂ ਨੇ, ਇਹ ਬੰਦੇ ਸਾਡੇ ਨਾਲ ਹੱਸਦੇ ਖੇਡਦੇ ਸੀ ਅਤੇ ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਪੀਸਿਸ 'ਚ ਇਕੱਠੇ ਕਰਕੇ ਅਸੀਂ ਬੈਗਾਂ 'ਚ ਪਾਇਆ ਅਤੇ ਬਕਸਿਆਂ 'ਚ ਪਾਇਆ, ਅਤੇ ਕਿਸ ਤਰ੍ਹਾਂ ਜਦੋਂ ਬੋਡੀਜ਼ ਘਰਾਂ ਪਹੁੰਚੀਆਂ ਅਤੇ ਉਹਨਾਂ ਦੇ ਘਰਦਿਆਂ ਦਾ ਕੀ ਹਾਲ ਸੀ।
ਸਰ, ਲੱਗਦਾ ਵੀ ਸਾਡੇ ਜਿਹੜੇ ਦੇਸ਼ ਦੀਆਂ ਸਰਕਾਰਾਂ, ਪ੍ਰਸ਼ਾਸਨ ਆ, ਯਾਦਦਾਸ਼ਤ ਬੜੀ ਕਮਜ਼ੋਰ ਹੈ ਕਿ ਜਦੋਂ ਜੰਗ ਹੁੰਦੀ ਹੈ ਉਦੋਂ ਤਾਂ ਸਾਡੇ ਸਾਨੂੰ ਯਾਦ ਵੀ ਕੀਤਾ ਜਾਂਦਾ ਹੈ, ਸਨਮਾਨਿਤ ਵੀ ਕੀਤਾ ਜਾਂਦਾ ਹੈ, ਪਰ ਜਦੋਂ ਕੁਝ ਸਾਲ ਬੀਤ ਜਾਂਦੇ ਆ, ਯਾਦਦਾਸ਼ਤ ਕਮਜ਼ੋਰ ਹੁੰਦੀ ਜਾਂਦੀ ਹੈ ਤੇ ਆਰਮੀ ਮੈਨ ਖਾਸ ਕਰਕੇ 15 ਅਗਸਤ, 26 ਜਨਵਰੀ ਜੋਗੇ ਰਹਿ ਜਾਂਦੇ ਆ, ਉਹਨਾਂ ਤੇ ਵੀ ਕਦੇ ਕਦੇ ਨਹੀਂ ਬੁਲਾਇਆ ਜਾਂਦਾ। ਲੱਗਦਾ ਵੀ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਬਿਲਕੁਲ, 15 ਅਗਸਤ, 26 ਜਨਵਰੀ ਇੱਕ ਜਿਹੜੀ ਗੌਰਮੈਂਟ ਪਾਵਰ 'ਚ ਹੁੰਦੀ ਆ, ਉਹਨਾਂ ਦੇ ਮੰਤਰੀਆਂ ਸੰਤਰੀਆਂ ਦਾ ਫੰਕਸ਼ਨ ਰਹਿ ਜਾਂਦਾ, ਜਿਨ੍ਹਾਂ ਨੇ ਇਸ ਆਜ਼ਾਦੀ ਦੀਆਂ ਜੰਗਾਂ ਵਾਸਤੇ ਲੜਿਆ, ਸ਼ਹੀਦਾਂ ਦੇ ਪਰਿਵਾਰ ਨੇ। ਸੇਮ ਕਾਰਗਿਲ ਦੀ ਲੜਾਈ ਆ, ਕੱਲ੍ਹ ਬੜਾ ਵੱਡਾ ਫੰਕਸ਼ਨ ਹੋਣਾ ਉੱਥੇ, ਕਾਰਗਿਲ ਹੋ ਰਿਹਾ, ਪ੍ਰਾਈਮ ਮਿਨਿਸਟਰ ਜਾ ਰਹੇ ਨੇ, ਪਰ ਜਿਹੜੇ ਬੰਦਿਆਂ ਨੇ ਐਕਚੁਅਲੀ ਪਾਰਟੀਸਪੇਟ ਕੀਤਾ, ਜਿਹੜੇ ਉੱਥੇ ਇੰਜਰਡ ਹੋ ਗਏ ਨੇ, ਕਿਸੇ ਦੀ ਲੱਤ ਚਲੀ ਗਈ ਹੈ, ਕਿਸੇ ਦੀ ਬਾਂਹ ਚਲੀ ਗਈ ਹੈ, ਜਾਣੀ ਮੇਜਰ ਡੀਪੀ ਸਿੰਘ ਨੇ ਇੱਕ, ਜਿਹਨਾਂ ਦੇ ਬਲੇਡ ਰਨਰ ਕਹਿੰਦੇ ਨੇ, ਉਹ ਲੱਤਾਂ ਚਲੀ ਗਈ ਸੀ। ਤੇ ਉਹ ਜਿਹੇ ਹਜ਼ਾਰਾਂ ਬੰਦੇ ਨੇ ਜਿਨ੍ਹਾਂ ਨੂੰ ਕੱਲ੍ਹ ਨੂੰ ਕਿਸੇ ਨੇ ਪੁੱਛਣਾ ਨਹੀਂ, ਪਰ ਫੰਕਸ਼ਨ ਵੱਡੇ ਵੱਡੇ ਹੋਣਗੇ। ਇਸ ਕਰਕੇ ਜਿਹੜੇ ਅਸਲ ਹੱਕਦਾਰ ਨੇ, ਕਿਉਂਕਿ ਕਾਰਗਿਲ ਦੀ ਲੇਟੈਸਟ ਹੀ ਹੈ, 25 ਸਾਲ ਕੋਈ ਵੱਡਾ ਅਕਸਰ ਨਹੀਂ ਹੈ, ਤੇ ਵਿਧਵਾਵਾਂ ਵੀ ਨੇ ਜਿਹੜੀਆਂ, ਉਹ ਵੀ ਨੇ ਜਿਉਂਦੀਆਂ ਨੇ, ਤੇ ਦੂਜੇ ਇਹ ਵੀ ਨੇ, ਸਰਵਿੰਗ ਲੋਕ ਵੀ ਨੇ, ਤੇ ਕੁਛ ਨਾ ਕੁਛ ਜਿਹੜੀ ਰੈਕੋਗਨੀਸ਼ਨ ਹੈ ਤਹਿਸੀਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਥੋੜ੍ਹੀ ਬਹੁਤ ਹੋਣੀ ਚਾਹੀਦੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।